ਪਿਰ ਤਨ ਕਰਹਿ ਰਲੀਆਂ, ਇਛ ਮੇਰੀ ਪੁੰਨੀਆਂ। ਗੌੜੀ ਸ਼ੰਤ ਮਹੱਲਾ ਪਹਿਲਾ। ਸੁਣ ਨਾਹ ਪ੍ਰਭੂ ਜੀਉ, ਏ ਕੱਲੜੀ ਬਨ ਮਾਹੇ, ਕਿਉ ਧੀਰੈ ਗੀ ਨਾਹ ਬਿਨਾ ਪ੍ਰਭ ਵੇ ਪਰਵਾਹੇ। ਧਨ ਨਾਹ ਬਾਝੋਂ ਰਹਿ ਨਾ ਸਾਕੈ, ਬਿਖਮ ਰੈਣ ਕਨੇਰੀਆ, ਨਹਿ ਨੀਂਦ ਆਵੈ ਪ੍ਰੇਮ ਭਾਵੈ, ਸੁਣ ਬੇਨੰਤੀ ਮੇਰੀਆ। ਬਾਝੋਂ ਪਿਆਰੇ ਕੋਏ ਨਾ ਸਾਰੇ, ਏ ਕੱਲੜੀ ਕੁਰਲਾਏ। ਨਾਨਕ ਸਾ ਧਨ ਮਿਲੈ ਮਲਾਈ, ਬਿਨ ਪ੍ਰੀਤਮ ਦੁਖ ਪਾਏ। ਪਿਰ ਛੋਡਿਅੜੀ ਜੀਉ ਕਵਣ ਮਲਾਵੈ, ਰਸ ਪ੍ਰੇਮ ਮਿਲੀ ਜੀਉ ਸ਼ਬਦ ਸੁਹਾਵੈ। ਸ਼ਬਦੇ ਸੁਹਾਵੈ ਤਾਂ ਪਤ ਪਾਵੈ, ਦੀਪਕ ਦੇਹ ਉਜਾਰੈ। ਸੁਣ ਸਖੀ ਸਹੇਲੀ ਸਾਚ ਸੁਹੇਲੀ, ਸਾਚੇ ਕੇ ਗੁਣ ਸਾਰੈ। ਸਤਿਗੁਰ ਮੇਲੀ ਤਾਂ ਪਿਰ ਰਾਵੀ, ਬਿਗਸੀ ਅੰਮ੍ਰਿਤ ਬਾਣੀ। ਨਾਨਕ ਸਾ ਧਨ ਤਾਂ ਪਿਰ ਰਾਵੇ, ਜਾਂ ਤਿਸ ਕੈ ਮਨ ਭਾਣੀ। ਮਾਇਆ ਮੋਹਣੀ ਨੀ ਘਰੀਆ ਜੀਓ, ਕੂੜ ਮੁੱਠੀ ਕੂੜਿਆਰੇ। ਕਿਉ ਖੂਲੈ ਗਲ ਜੇਵੜੀਆਂ ਜੀਓ, ਬਿਨ ਗੁਰ ਅਤ ਪਿਆਰੇ। ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ, ਤਿਸ ਹੀ ਕਾ ਸੋ ਹੋਵੈ। ਪੁੰਨ ਦਾਨ ਅਨੇਕ ਨਾਵਣ, ਕਿਉ ਅੰਤਰ ਮਲ ਧੋਵੈ। ਨਾਮ ਬਿਨਾ ਗਤ ਕੋਏ ਨਾ ਪਾਵੈ, ਹਠ ਨਿਗਰਹਿ ਬੇਬਾਣੈ। ਨਾਨਕ ਸੱਚ ਘਰ ਸ਼ਬਦ ਸਿੰਝਾਪੈ, ਦੁਬਦਾ ਮਹਿਲ ਕੇ ਜਾਣੈ। ਤੇਰਾ ਨਾਮ ਸੱਚਾ ਜੀਉ, ਸ਼ਬਦ ਸੱਚਾ ਵਿਚਾਰੋ। ਤੇਰਾ ਮਹਿਲ ਸੱਚਾ ਜੀਉ, ਨਾਮ ਸੱਚਾ ਵਾਪਾਰੋ। ਨਾਮ ਕਾ ਵਾਪਾਰ ਮੀਠਾ, ਭਗਤ ਲਾਹਾ ਅਨ ਦਿਨੋ। ਤਿਸ ਬਾਝ ਵਖਰ ਕੋਏ ਨਾ ਸੂਝੈ, ਨਾਮ ਲੇਵੋ ਖਿਨ ਖਿਨੋ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਰਾਗ ਗੌੜੀ ਪੂਰਬੀ ਸ਼ੰਤ ਮਹੱਲਾ ਤੀਜਾ। ਇੱਕ ਓੰਕਾਰ ਸਤਨਾਮ, ਕਰਤਾ ਪੁਰਖ ਗੁਰ ਪ੍ਰਸਾਦ। ਸਾ ਧਨ ਬਿਨੋ ਕਰੇ ਜੀਉ, ਹਰ ਕੇ ਗੁਣ ਸਾਰੇ। ਖਿਨ ਪਲ ਰਹਿ ਨਾ ਸਕੈ ਜੀਉ, ਬਿਨ ਹਰ ਪਿਆਰੇ। ਬਿਨ ਹਰ ਪਿਆਰੇ ਰਹਿ ਨਾ ਸਾਕੈ, ਗੁਰ ਬਿਨ ਮਹਿਲ ਨਾ ਪਾਈਐ। ਜੋ ਗੁਰ ਕਹੈ ਸੋਈ ਪਰ ਕੀਜੈ, ਤਿਸਨਾ ਅਗਨ ਬੁਝਾਈਐ। ਹਰ ਸਾਚਾ ਸੋਈ, ਤਿਸ ਬਿਨ ਅਵਰ ਨਾ ਕੋਈ, ਬਿਨ ਸੇਵਿਐ ਸੁਖ ਨਾ ਪਾਏ। ਨਾਨਕ ਸਾ ਧਨ ਮਿਲੈ ਮਲਾਈ, ਜਿਸਨੋ ਆਪ ਮਲਾਏ। ਧਨ ਰੈਣ ਸੁਹੇਲੜੀਏ ਜੀਉ, ਹਰ ਸਿਉ ਚਿਤ ਲਾਏ। ਸਤਿਗੁਰ ਸੇਵੇ ਭਾਉ ਕਰੇ ਜੀਉ, ਵਿੱਚੋਂ ਆਪ ਗਵਾਏ। ਵਿੱਚੋਂ ਆਪ ਗਵਾਏ ਹਰ ਗੁਣ ਗਾਏ।
ਅਨ ਦਿਨ ਲਾਗਾ ਭਾਉ। ਸੁਣ ਸਖੀ ਸਹੇਲੀ ਜੀ ਕੀ ਮੇਲੀ, ਗੁਰ ਕੈ ਸ਼ਬਦ ਸਮਾਉ। ਹਰ ਗੁਣ ਸਾਰੀ ਤਾਂ ਕੰਤ ਪਿਆਰੀ, ਨਾਮੇ ਧਰੀ ਪਿਆਰੂ। ਨਾਨਕ ਕਾਮਣ ਨਾਹ ਪਿਆਰੀ, RAM ਨਾਮ ਗਲ ਹਾਰੂ। ਤਨ ਇਕੱਲੜੀ ਜੀਉ ਬਿਨ ਨਾਹ ਪਿਆਰੇ, ਦੂਜੈ ਭਾਏ ਮੁੱਠੀ ਜੀਉ ਬਿਨ ਗੁਰ ਸ਼ਬਦ ਕਰਾਰੇ। ਬਿਨ ਸ਼ਬਦ ਪਿਆਰੇ ਕੌਣ ਦੁੱਤਰ ਤਾਰੇ, ਮਾਇਆ ਮੋਹਿ ਖੁਆਈ। ਕੂੜ ਵਗੁੱਤੀ ਤਾਂ ਪਿਰ ਮੁੱਤੀ, ਸਾ ਤਨ ਮਹਿਲ ਨਾ ਪਾਈ। ਗੁਰ ਸ਼ਬਦੇ ਰਾਤੀ ਸਹਜੇ ਮਾਤੀ, ਅਨ ਦਿਨ ਰਹਿ ਸਮਾਏ। ਨਾਨਕ ਕਾਮਣ ਸਦਾ ਰੰਗ ਰਾਤੀ, ਹਰ ਜੀਉ ਆਪ ਮਲਾਏ। ਤਾਂ ਮਿਲੀਐ ਹਰ ਮੇਲੇ ਜੀਉ, ਹਰ ਬਿਨ ਕਵਣ ਮਲਾਏ। ਬਿਨ ਗੁਰ ਪ੍ਰੀਤਮ ਆਪਣੇ ਜੀਉ, ਕੌਣ ਭਰਮ ਚੁਕਾਏ। ਗੁਰ ਭਰਮ ਚੁਕਾਏ ਇਉ ਮਿਲੀਐ ਮਾਏ, ਤਾਂ ਸਾ ਧਨ ਸੁਖ ਪਾਏ। ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮਗ ਨ ਪਾਏ। ਕਾਮਣ ਰੰਗ ਰਾਤੀ ਸਹਜੇ ਮਾਤੀ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਕਾਮਣ ਹਰ ਵਰ ਪਾਇਆ, ਗੁਰ ਕੈ ਭਾਏ ਪਿਆਰੇ। ਗੌੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾਂ ਮੇਰੀ ਮਾਈ। ਪਿਰ ਬਿਨ ਨੀਂਦ ਨਾ ਆਵੈ ਜੀਉ, ਕਾਪੜ ਤਨ ਨਾ ਸੁਹਾਈ। ਕਾਪਰ ਤਨ ਸੁਹਾਵੈ ਜਾਂ ਪਿਰ ਭਾਵੈ, ਗੁਰਮਤੀ ਚਿਤ ਲਾਈਐ। ਸਦਾ ਸੁਹਾਗਣ ਜਾਂ ਸਤਿਗੁਰ ਸੇਵੇ, ਗੁਰ ਕੈ ਅੰਕ ਸਮਾਈਐ। ਗੁਰ ਸ਼ਬਦੈ ਮੇਲਾ ਤਾਂ ਪਿਰ ਰਾਵੀ, ਲਾਹਾ ਨਾਮ ਸੰਸਾਰੇ। ਨਾਨਕ ਕਾਮਣ ਨਾਹ ਪਿਆਰੀ, ਜਾਂ ਹਰ ਕੇ ਗੁਣ ਸਾਰੇ। ਸਾ ਧਨ ਰੰਗ ਮਾਣੇ ਜੀਉ, ਆਪਣੇ ਨਾਲ ਪਿਆਰੇ। ਅਹਨਸ ਰੰਗ ਰਾਤੀ ਜੀਉ, ਗੁਰ ਸ਼ਬਦ ਵਿਚਾਰੇ। ਗੁਰ ਸ਼ਬਦ ਵਿਚਾਰੇ ਹਉਮੈ ਮਾਰੇ, ਇਨ ਬਿਦ ਮਿਲੋ ਪਿਆਰੇ। ਸਾ ਧਨ ਸੁਹਾਗਣ ਸਦਾ ਰੰਗ ਰਾਤੀ, ਸਾਚੈ ਨਾਮ ਪਿਆਰੇ। ਆਪਣੇ ਗੁਰ ਮਿਲ ਰਹੀਐ, ਅੰਮ੍ਰਿਤ ਗਹੀਐ, ਦੁਬਦਾ ਮਾਰ ਨਿਵਾਰੇ। ਨਾਨਕ ਕਾਮਣ ਹਰ ਵਰ ਪਾਇਆ, ਸਗਲੇ ਦੂਖ ਵਸਾਰੇ। ਕਾਮਣ ਪਿਰਹੋਂ ਭੁੱਲੀ ਜੀਉ, ਮਾਇਆ ਮੋਹਿ ਪਿਆਰੇ। ਝੂਠੀ ਝੂਠ ਲੱਗੀ ਜੀਉ, ਕੂੜ ਮੁੱਠੀ ਕੂੜਿਆਰੇ। ਕੂੜ ਨਿਵਾਰੇ ਗੁਰਮਤਿ ਸਾਰੇ, ਜੂਐ ਜਨਮ ਨਾ ਹਾਰੇ। ਗੁਰ ਸ਼ਬਦ ਸੇਵੇ ਸੱਚ ਸਮਾਵੈ, ਵਿੱਚੋਂ ਹਉਮੈ ਮਾਰੇ।
ਹਰ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸ਼ਿੰਗਾਰੋ। ਨਾਨਕ ਕਾਮਣ ਸਹਿਜ ਸਮਾਣੀ, ਜਿਸ ਸਾਚਾ ਨਾਮ ਆਧਾਰੋ। ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮੈਂ ਨੈਣੀ ਨੀਂਦ ਨਾ ਆਵੈ ਜੀਓ, ਭਾਵੈ ਅੰਨ ਨਾ ਪਾਣੀ। ਪਾਣੀ ਅੰਨ ਨਾ ਭਾਵੈ, ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਗੁਰ ਆਗੈ ਕਰੋ ਬਿਨੰਤੀ, ਜੇ ਗੁਰ ਭਾਵੈ, ਜਿਉ ਮਿਲੈ ਤਿਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ। ਗੌੜੀ ਮਹੱਲਾ ਤੀਜਾ। ਕਾਮਣ ਹਰ ਰਸ ਬੇਦੀ ਜੀਓ, ਹਰ ਕੈ ਸਹਿਜ ਸੁਭਾਏ। ਮਨ ਮੋਹਨ ਮੋਹਿ ਲਿਆ ਜੀਓ, ਦੁਬਦਾ ਸਹਿਜ ਸਮਾਏ। ਦੁਬਦਾ ਸਹਿਜ ਸਮਾਏ, ਕਾਮਣ ਵਰ ਪਾਏ, ਗੁਰਮਤੀ ਰੰਗ ਲਾਏ। ਇਹੋ ਸਰੀਰ ਕੂੜ ਕੁਸਤ ਭਰਿਆ, ਗਲ ਤਾਈ ਪਾਪ ਕਮਾਏ। ਗੁਰਮੁਖ ਭਗਤ ਜਿਤ ਸਹਿਜ ਧੁਨ ਉਪਜੈ, ਬਿਨ ਭਗਤੀ ਮੈਲ ਨਾ ਜਾਏ। ਨਾਨਕ ਕਾਮਣ ਪਿਰਹਿ ਪਿਆਰੀ, ਵਿੱਚੋਂ ਆਪ ਗਵਾਏ। ਕਾਮਣ ਪਿਰ ਪਾਇਆ ਜੀਉ, ਗੁਰ ਕੈ ਭਾਏ ਪਿਆਰੇ। ਰੈਣ ਸੁਖ ਸੁੱਤੀ ਜੀਉ, ਅੰਤਰ ਉਰ ਧਾਰੇ। ਅੰਤਰ ਉਰ ਧਾਰੇ ਮਿਲੀਐ ਪਿਆਰੇ, ਅਨ ਦਿਨ ਦੁਖ ਨਿਵਾਰੇ। ਅੰਤਰ ਮਹਿਲ ਪਿਰ ਰਾਵੇ ਕਾਮਣ, ਗੁਰਮਤੀ ਵਿਚਾਰੇ। ਅੰਮ੍ਰਿਤ ਨਾਮ ਪੀਆ ਦਿਨ ਰਾਤੀ, ਦੁਬਦਾ ਮਾਰ ਨਿਵਾਰੇ। ਨਾਨਕ ਸੱਚ ਮਿਲੀ ਸੁਹਾਗਣ, ਗੁਰ ਕੈ ਹੇਤ ਅਪਾਰੇ। ਆਵੋ ਦਇਆ ਕਰੇ ਜੀਓ, ਪ੍ਰੀਤਮ ਅਤ ਪਿਆਰੇ। ਕਾਮਣ ਬਿਨੋ ਕਰੇ ਜੀਓ, ਸੱਚ ਸ਼ਬਦ ਸ਼ਿੰਗਾਰੇ। ਸੱਚ ਸ਼ਬਦ ਸ਼ਿੰਗਾਰੇ ਹਉਮੈ ਮਾਰੇ, ਗੁਰਮੁਖ ਕਾਰਜ ਸਵਾਰੇ। ਜੁਗ ਜੁਗ ਏਕੋ ਸੱਚਾ ਸੋਈ, ਬੂਝੈ ਗੁਰ ਵਿਚਾਰੇ। ਮਨਮੁਖ ਕਾਮ ਵਿਆਪੀ ਮੋਹਿ ਸੰਤਾਪੀ, ਕਿਸ ਆਗੈ ਜਾਏ ਪੁਕਾਰੇ। ਨਾਨਕ ਮਨਮੁਖ ਥਾਉ ਨਾ ਪਾਏ, ਬਿਨ ਗੁਰ ਅਤ ਪਿਆਰੇ। ਮੁੰਦ ਇਆਣੀ ਭੋਲੀ ਨਿਗੁਣੀਆਂ ਜੀਓ, ਪਿਰ ਅਗਮ ਅਪਾਰਾ। ਆਪੇ ਮੇਲ ਮਿਲੀਐ ਜੀਓ, ਆਪੇ ਬਖਸ਼ਣ ਹਾਰਾ। ਅਵਗਣ ਬਖਸ਼ਣ ਹਾਰਾ, ਕਾਮਣ ਕੰਤ ਪਿਆਰਾ। ਘਟ ਘਟ ਰਹਿਆ ਸਮਾਈ, ਪ੍ਰੇਮ ਪ੍ਰੀਤ ਭਾਏ ਭਗਤੀ ਪਾਈਐ, ਸਤਿਗੁਰ ਬੂਝ ਬੁਝਾਈ। ਸਦਾ ਆਨੰਦ ਰਹਿ ਦਿਨ ਰਾਤੀ, ਅਨ ਦਿਨ ਰਹਿ ਲਿਵ ਲਾਈ। ਨਾਨਕ ਸਹਜੇ ਹਰ ਵਰ ਪਾਇਆ, ਸਾ ਧਨ ਨੌ ਨਿਧ ਪਾਈ। ਗੌੜੀ ਮਹੱਲਾ ਤੀਜਾ। ਮਾਇਆ ਸਰ ਸਬਲ ਵਰਤੈ ਜੀਉ, ਕਿਉ ਕਰ ਦੁੱਤਰ ਤਰਿਆ ਜਾਏ। RAM ਨਾਮ ਕਰ ਬੋਹਿਥਾ ਜੀਉ, ਸ਼ਬਦ ਖੇਵਟ ਵਿੱਚ ਪਾਏ। ਸ਼ਬਦ ਖੇਵਟ ਵਿੱਚ ਪਾਏ, ਹਰ ਆਪ ਲੰਘਾਏ। ਇਨ ਬਿਦ ਦੁੱਤਰ ਤਰੀਐ, ਗੁਰਮੁਖ ਭਗਤ ਪ੍ਰਾਪਤ ਹੋਵੈ, ਜੀਵਤਿਆਂ ਇਉ ਮਰੀਐ। ਖਿਨ ਮਹਿ RAM ਨਾਮ ਕਿਲਵਿਖ ਕਾਟੇ, ਭਏ ਪਵਿੱਤ ਸਰੀਰਾ। ਨਾਨਕ RAM ਨਾਮ ਨਿਸਤਾਰਾ, ਕੰਚਨ ਭਏ ਮਨੂਰਾ। ਇਸਤਰੀ ਪੁਰਖ ਕਾਮ ਵਿਆਪੇ ਜੀਉ, RAM ਨਾਮ ਕੀ ਬਿਦ ਨਹੀਂ ਜਾਣੀ। ਮਾਤ ਪਿਤਾ ਸੁਤ ਭਾਈ ਖਰੇ ਪਿਆਰੇ ਜੀਉ, ਡੂਬ ਮੋਏ ਬਿਨ ਪਾਣੀ। ਡੂਬ ਮੋਏ ਬਿਨ ਪਾਣੀ ਗਤ ਨਹੀਂ ਜਾਣੀ। ਹਉ ਮੈਂ ਧਾਤ ਸੰਸਾਰੇ, ਜੋ ਆਇਆ ਸੋ ਸਭ ਕੋ ਜਾਸੀ, ਉਬਰੇ ਗੁਰ ਵਿਚਾਰੇ। ਗੁਰਮੁਖ ਹੋਵੈ RAM ਨਾਮ ਵਖਾਣੈ, ਆਪ ਤਰੈ ਕੁਲ ਤਾਰੇ। ਨਾਨਕ ਨਾਮ ਵਸੈ ਘਟ ਅੰਤਰ, ਗੁਰਮਤਿ ਮਿਲੇ ਪਿਆਰੇ। RAM ਨਾਮ ਬਿਨ ਕੋ ਥਿਰ ਨਾਹੀ ਜੀਉ, ਬਾਜੀ ਹੈ ਸੰਸਾਰਾ। ਦ੍ਰਿੜ ਭਗਤ ਸੱਚੀ ਜੀਉ, RAM ਨਾਮ ਵਾਪਾਰਾ। RAM ਨਾਮ ਵਾਪਾਰਾ ਅਗਮ ਅਪਾਰਾ, ਗੁਰਮਤੀ ਧਨ ਪਾਈਐ। ਸੇਵਾ ਸੁਰਤ ਭਗਤ ਇਹ ਸਾਚੀ, ਵਿੱਚੋਂ ਆਪ ਗਵਾਈਐ। ਹਮ ਮਤਹੀਣ ਮੂਰਖ ਮੁਗਧ ਅੰਧੇ, ਸਤਿਗੁਰ ਮਾਰਗ ਪਾਏ। ਨਾਨਕ ਗੁਰਮੁਖ ਸ਼ਬਦ ਸੁਹਾਵੇ, ਅਨ ਦਿਨ ਹਰ ਗੁਣ ਗਾਏ। ਆਪ ਕਰਾਏ ਕਰੇ ਆਪ ਜੀਉ, ਆਪੇ ਸ਼ਬਦ ਸਵਾਰੇ। ਆਪੇ ਸਤਿਗੁਰ ਆਪ ਸ਼ਬਦ ਜੀਉ, ਜੁਗ ਜੁਗ ਭਗਤ ਪਿਆਰੇ। ਜੁਗ ਜੁਗ ਭਗਤ ਪਿਆਰੇ, ਹਰਿ ਆਪ ਸਵਾਰੇ। ਆਪੇ ਭਗਤੀ ਲਾਏ, ਆਪੇ ਦਾਨਾ ਆਪੇ ਬੀਨਾ, ਆਪੇ ਸੇਵ ਕਰਾਏ। ਆਪੇ ਗੁਣ ਦਾਤਾ ਅਵਗੁਣ ਕਾਟੇ, ਹਿਰਦੈ ਨਾਮ ਵਸਾਏ। ਨਾਨਕ ਸਦ ਬਲਿਹਾਰੀ ਸੱਚੇ ਵਿਟੋਂ, ਆਪੇ ਕਰੇ ਕਰਾਏ। ਗੌੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ, ਹਰ ਨਾਮ ਧਿਆਏ। ਮੰਨਿਓ ਦੂਰ ਨਾ ਜਾਏ ਪਿਰਾ ਜੀਉ, ਘਰ ਬੈਠਿਆਂ ਹਰ ਪਾਏ। ਘਰ ਬੈਠਿਆਂ ਹਰ ਪਾਏ, ਸਦਾ ਚਿਤ ਲਾਏ। ਸਹਜੇ ਸਤ ਸੁਭਾਏ, ਗੁਰ ਕੀ ਸੇਵਾ ਖਰੀ ਸੁਖਾਲੀ, ਜਿਸਨੋ ਆਪ ਕਰਾਏ। ਨਾਮੋ ਬੀਜੇ ਨਾਮੋ ਜੰਮੈ, ਨਾਮੋ ਮਨ ਵਸਾਏ। ਨਾਨਕ ਸਚ ਨਾਮ ਵਡਿਆਈ, ਪੂਰਬ ਲਿਖਿਆ ਪਾਏ। ਹਰ ਕਾ ਨਾਮ ਮੀਠਾ ਪਿਰਾ ਜੀਉ, ਜਾਂ ਚਾਖਹਿ ਚਿਤ ਲਾਏ। ਰਸਨਾ ਹਰ ਰਸ ਚਾਖ ਮੁਈਏ ਜੀਉ, ਅਨਰਸ ਸਾਧ ਗੁਆਏ। ਸਦਾ ਹਰ ਰਸ ਪਾਏ ਜਾਂ ਹਰ ਭਾਏ, ਰਸਨਾ ਸ਼ਬਦ ਸੁਹਾਏ। ਨਾਮ ਧਿਆਏ ਸਦਾ ਸੁਖ ਪਾਏ, ਨਾਮ ਰਹੈ ਲਿਵ ਲਾਏ। ਨਾਮੇ ਉਪਜੈ ਨਾਮੇ ਬਿਨਸੈ, ਨਾਮੇ ਸੱਚ ਸਮਾਏ। ਨਾਨਕ ਨਾਮ ਗੁਰਮਤੀ ਪਾਈਐ, ਆਪੇ ਲਏ ਲਵਾਏ। ਇਹ ਵਡਾਣੀ ਚਾਕਰੀ ਪਿਰਾ ਜੀਉ, ਧਨ ਛੋੜ ਪਰਦੇਸ ਸਦਾਏ। ਦੂਜੈ ਕਿਨੈ ਸੁਖ ਨਾ ਪਾਇਓ ਪਿਰਾ ਜੀਉ, ਵਿਖਿਆ ਲੋਭ ਲੁਭਾਏ। ਵਿਖਿਆ ਲੋਭ ਲੁਭਾਏ ਭਰਮ ਭੁਲਾਏ, ਉਹ ਕਿਉ ਕਰ ਸੁਖ ਪਾਏ। ਚਾਕਰੀ ਵਡਾਣੀ ਖਰੀ ਦੁਖਾਲੀ, ਆਪ ਵੇਚ ਧਰਮ ਗਵਾਏ। ਮਾਇਆ ਬੰਧਨ ਟਿਕੈ ਨਾਹੀ, ਖਿਨ ਖਿਨ ਦੁਖ ਸੰਤਾਏ। ਨਾਨਕ ਮਾਇਆ ਕਾ ਦੁਖ ਤਦੇ ਚੂਕੈ, ਜਾਂ ਗੁਰ ਸ਼ਬਦੀ ਚਿਤ ਲਾਏ। ਮਨ ਮੁਖ ਮੁਗਧ ਗਵਾਰ ਪਿਰਾ ਜੀਉ, ਸ਼ਬਦ ਮਨ ਨਾ ਵਸਾਏ। ਮਾਇਆ ਕਾ ਭਰਮ ਅੰਧ ਪਿਰਾ ਜੀਉ, ਹਰ ਮਾਰਗ ਕਿਉ ਪਾਏ। ਕਿਉ ਮਾਰਗ ਪਾਏ ਬਿਨ ਸਤਿਗੁਰ ਭਾਏ, ਮਨ ਮੁਖ ਆਪ ਗਣਾਏ। ਹਰ ਕੇ ਚਾਕਰ ਸਦਾ ਸੁਹੇਲੇ, ਗੁਰ ਚਰਨੀ ਚਿਤ ਲਾਏ। ਜਿਸਨੋ ਹਰ ਜੀਉ ਕਰੇ ਕਿਰਪਾ, ਸਦਾ ਹਰ ਕੇ ਗੁਣ ਗਾਏ। ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ। ਰਾਗ ਗੌੜੀ ਛੰਤ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਮਨ ਬੈਰਾਗ ਭਇਆ ਜੀਉ, ਕਿਉ ਦੇਖਾਂ ਪ੍ਰਭ ਦਾਤੇ। ਮੇਰੇ ਮੀਤ ਸਖਾ ਹਰ ਜੀਉ, ਗੁਰ ਪੁਰਖ ਬਧਾਤੇ। ਪੁਰਖੋ ਬਧਾਤਾ ਏਕ ਸ੍ਰੀ ਧਰ, ਕਿਉ ਮਿਲਹਿ ਤੁਜੈ ਉਡੀਣੀਆਂ। ਕਰ ਕਰਹਿ ਸੇਵਾ ਸੀਸ ਚਰਨੀ, ਮਨ ਆਸ ਦਰਸ ਨਿਮਾਣੀਆਂ। ਸਾਸ ਸਾਸ ਨਾ ਘੜੀ ਵਿਸਰੈ, ਪਲ ਮੂਰਤ ਦਿਨ ਰਾਤੇ। ਨਾਨਕ ਸਾਰੰਗ ਜਿਉ ਪਿਆਸੇ, ਕਿਉ ਮਿਲੀਐ ਪ੍ਰਭ ਦਾਤੇ। ਇਕ ਬਿਨੋ ਕਰੋ ਜੀਉ, ਸੁਣ ਕੰਤ ਪਿਆਰੇ। ਮੇਰਾ ਮਨ ਤਨ ਮੋਹਿ ਲਿਆ ਜੀਉ, ਦੇਖ ਚਲਤ ਤੁਮਾਰੇ। ਚਲਤਾ ਤੁਮਾਰੇ ਦੇਖ ਮੋਹੀ, ਉਦਾਸ ਧਨ ਕਿਉ ਧੀਰੇ। ਗੁਣਵੰਤ ਨਾਹਾ ਦਿਆਲ ਬਾਲਾ, ਸਰਬ ਗੁਣ ਭਰਪੂਰੇ। ਪਿਰ ਦੋਸ਼ ਨਾਹੀ ਸੁਖਹਿ ਦਾਤੇ, ਹਉ ਵਿਛੜੀ ਬੁਰਿਆਰੇ। ਬਿਨਵੰਤ ਨਾਨਕ ਦਇਆ ਧਾਰੋ, ਘਰ ਆਵੋ ਨਾਹ ਪਿਆਰੇ। ਹਉ ਮਨ ਅਰਪੀ ਸਭ ਤਨ ਅਰਪੀ, ਅਰਪੀ ਸਭ ਦੇਸਾ। ਹਉ ਸਿਰ ਅਰਪੀ ਤਿਸ ਮੀਤ ਪਿਆਰੇ, ਜੋ ਪ੍ਰਭ ਦੇ ਸੰਦੇਸਾ। ਅਰਪਿਆ ਤਾਂ ਸੀਸ ਸੁਥਾਨ ਗੁਰ ਪਹਿ, ਸੰਗ ਪ੍ਰਭੂ ਦਿਖਾਇਆ। ਖਿਨ ਮਾਹੇ ਸਗਲਾ ਦੂਖ ਮਿਟਿਆ, ਮਨਹੁ ਚਿੰਦਿਆ ਪਾਇਆ। ਦਿਨ ਰੈਣ ਰਲੀਆਂ ਕਰੈ ਕਾਮਣ, ਮਿਟੇ ਸਗਲ ਅੰਦੇਸਾ। ਬਿਨਵੰਤ ਨਾਨਕ ਕੰਤ ਮਿਲਿਆ, ਲੋੜ ਤੇ ਹਮ ਜੈਸਾ। ਮੇਰਾ ਮਨ ਆਨੰਦ ਭਇਆ ਜੀਓ, ਵੱਜੀ ਵਾਧਾਈ। ਘਰ ਲਾਲ ਆਇਆ ਪਿਆਰਾ, ਸਭ ਤਿਖਾ ਬੁਝਾਈ। ਮਿਲਿਆ ਤਾਂ ਲਾਲ ਗੋਪਾਲ ਠਾਕੁਰ, ਸਖੀ ਮੰਗਲ ਗਾਇਆ। ਸਭ ਮੀਤ ਬੰਧਪ ਹਰਖ ਉਪਜਿਆ, ਦੂਤ ਥਾਉ ਗਵਾਇਆ। ਅਨਹਤ ਵਾਜੇ ਵੱਜਹਿ ਘਰ ਮਹਿ, ਪਿਰ ਸੰਗ ਸੇਜ ਵਿਛਾਈ। ਬਿਨਵੰਤ ਨਾਨਕ ਸਹਿਜ ਰਹੈ, ਹਰ ਮਿਲਿਆ ਕੰਤ ਸੁਖਦਾਈ। ਗੌੜੀ ਮਹੱਲਾ ਪੰਜਵਾਂ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਤੇਰੇ ਸੋਹਣ ਦਵਾਰ ਜੀਉ ਸੰਤ ਧਰਮਸਾਲਾ। ਧਰਮਸਾਲ ਅਪਾਰ ਦੈ ਆਰ, ਠਾਕੁਰ ਸਦਾ ਕੀਰਤਨ ਗਾਵਹਿ। ਜਹ ਸਾਧ ਸੰਤ ਇਕੱਤਰ ਹੋਵਹਿ, ਤਹਾਂ ਤੁਝੈ ਧਿਆਵਹਿ। ਕਰ ਦਇਆ ਮਇਆ ਦਇਆਲ ਸੁਆਮੀ, ਹੋ ਹੋ ਦੀਨ ਕਿਰਪਾਰਾ। ਬਿਨਵੰਤ ਨਾਨਕ ਦਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ। ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ, ਮੋਹਨ ਤੂੰ ਮਾਨਹਿ ਏਕ ਜੀ ਅਵਰ ਸਭ ਰਾਲੀ। ਮਾਨਹਿ ਤਾਂ ਏਕ ਅਲੇਖ ਠਾਕੁਰ, ਜਿਨਹਿ ਸਭ ਕਲ ਧਾਰੀਆ। ਤੁਧ ਬਚਨ ਗੁਰ ਕੈ ਵਸ ਕੀਆ, ਆਦ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ, ਆਪ ਸਭ ਕਲ ਧਾਰੀਆ। ਬਿਨਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸਰਨ ਤੁਮਾਰੀਆ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ, ਮੋਹਨ ਜਮ ਨੇੜ ਨਾ ਆਵੈ ਤੁਧ ਜਪਹਿ ਨਿਧਾਨਾ। ਜਮ ਕਾਲ ਤਿਨ ਕੋ ਲੱਗੈ ਨਾਹੀ, ਜੋ ਇਕ ਮਨ ਧਿਆਵੇ। ਮਨ ਬਚਨ ਕਰਮ ਜੇ ਤੁਧ ਅਰਾਧਹਿ, ਸੇ ਸਭੇ ਫਲ ਪਾਵਹਿ। ਮਲ ਮੂਤ ਮੂੜ ਜੇ ਮੁਗਧ ਹੋਤੇ, ਸੇ ਦੇਖ ਦਰਸ ਸੁਗਿਆਨਾ। ਬਿਨਵੰਤ ਨਾਨਕ ਰਾਜ ਨਿਹਚਲ, ਪੂਰਨ ਪੁਰਖ ਭਗਵਾਨਾ। ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ। ਮੋਹਨ ਪੁੱਤਰ ਮੀਤ ਭਾਈ ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਬੇਅੰਤ ਗੁਣ ਤੇਰੇ ਕਥੇ ਨਾ ਜਾਹੀ, ਸਤਿਗੁਰ ਪੁਰਖ ਮਰਾਰੇ। ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ। ਗੌੜੀ ਮਹੱਲਾ।